ਥਾਣਾ ਗੇਟ ਹਕੀਮਾਂ ਨੇ ਦੋ ਦੋਸ਼ੀਆਂ ਤੋਂ 912 ਗ੍ਰਾਮ ਹੈਰੋਇਨ, ਇੱਕ ਪਿਸਟਲ ਅਤੇ ਇੱਕ ਮੋਟਰਸਾਈਕਲ ਕੀਤੇ ਬਰਾਮਦ। AV Punjab News ਦੀ ਖਾਸ ਰਿਪੋਰਟ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਪੁਲਿਸ ਸਟੇਸ਼ਨ ਗੇਟ ਹਕੀਮਾਂ ਨੇ under the supervision of ADCP 1 Mister Vishaljit ji, ACP central Shri Jaspal ਜੀ ਤੇ ਐਸਐਚਓ ਗੇਟ ਹਕੀਮਾਂ ਮੈਡਮ ਮਨਜੀਤ ਕੌਰ, ਉਹਨਾਂ ਨੇ ਦੋ ਦੋਸ਼ੀ ਗ੍ਰਿਫਤਾਰ ਕੀਤੇ ਹੈ, ਵਿਕਰਮਜੀਤ ਸਿੰਘ ਅਲਾਇਸ ਬਿੱਕਾ ਤੇ ਸਤਬੀਰ ਸਿੰਘ ਸਨ ਆਫ ਸਲਵਿੰਦਰ ਸਿੰਘ। ਇਹਨਾਂ ਦੀ ਉਮਰ ਤਕਰੀਬਨ 39 ਸਾਲ ਹੈਗੀ ਹੈ ਜੀ। ਇਹ ਦੋਨੋਂ ਦੋਸ਼ੀਆਂ ਤੋਂ ਇਹਨਾਂ ਨੇ ਆਪਣਾ ਇੱਕ 32 ਬੋਰ ਦਾ ਪਿਸਟਲ ਰਿਕਵਰ ਕੀਤਾ ਹੈ। ਉਹਦੇ ਨਾਲ ਨਾਲ ਇੱਕ ਮੋਟਰਸਾਈਕਲ ਤੇ 912 ਗ੍ਰਾਮ ਹੀਰੋਇਨ ਰਿਕਵਰ ਕੀਤੀ ਹੈ। ਤੇ ਜਿਹੜਾ ਤਾਂ ਵਿਕਰਮਜੀਤ ਸਿੰਘ ਹੈ ਉਹਦੇ ਤੇ ਕੋਈ ਵੀ ਹਾਲੇ ਪਰਚਾ ਨਹੀਂ ਹੈ ਤੇ ਜਿਹੜਾ ਆਪਣਾ ਸਤਬੀਰ ਸਿੰਘ ਹੈ ਸਨ ਆਫ ਸਲਵਿੰਦਰ ਸਿੰਘ ਉੱਤੇ ਆਲਰੇਡੀ ਤਿੰਨ ਪਰਚੇ ਦਰਜ ਨੇ ਤੇ ਇਹਨਾਂ ਦੀ ਪੁੱਛਗਿੱਛ ਤੇ ਇੱਕ ਹੋਰ ਬੰਦਾ ਇਹਨਾਂ ਦਾ ਸਾਥੀ ਅਸੀਂ ਨੋਮੀਨੇਟ ਕੀਤਾ ਕੁਲਵਿੰਦਰ ਸਿੰਘ ਅਲਾਇਸ ਕਾਕਾ ਤੇ ਉਹਦੇ ਤੇ ਵੀ ਆਲਰੇਡੀ ਚਾਰ ਪਰਚੇ ਦਰਜ ਹੈਗੇ ਆ ਵੱਖ-ਵੱਖ ਧਾਰਾਵਾਂ ਹੇਠ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਥਾਣਿਆਂ 'ਚ, ਕੈਂਟੋਨਮੈਂਟ ਛੇਹਰਟਾ ਤੇ ਆਪਣਾ ਗੇਟ ਹਕੀਮਾਂ ਦੇ ਵਿੱਚ। ਤੇ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਐਕਸਪਲੋਰ ਕਰ ਰਹੇ ਹਾਂ ਤੇ ਜੋ ਕੁਝ ਵੀ ਸਾਨੂੰ ਪਤਾ ਚੱਲੇਗਾ ਅਸੀਂ ਤੁਹਾਡੇ ਤਹਿਤ ਲਿਆਵਾਂਗੇ। ਧੰਨਵਾਦ।